ਭਾਰਤੀ Hockey ਖਿਡਾਰੀ Araijeet Singh ਛੇਹਰਟਾ ਸਰਕਾਰੀ School ਵਿੱਚ ਪੁੱਜੇ, ਜਿੱਥੇ ਉਹਨਾਂ ਆਪਣੀ ਪੜ੍ਹਾਈ ਪੂਰੀ ਕੀਤੀ ਸੀ। ਇਸ ਮੌਕੇ ਤੇ ਉਹਨਾਂ ਨੇ ਆਪਣੀਆਂ ਪੁਰਾਣੀਆਂ ਯਾਦਾਂ ਤਾਜ਼ਾ ਕੀਤੀਆਂ। ਇਸ ਮੌਕੇ ਤੇ Principal ਮਨਮੀਤ ਕੌਰ ਅਤੇ ਸਮੂਹ ਸਟਾਫ ਵੱਲੋਂ ਉਹਨਾਂ ਦਾ School ਵਿੱਚ ਪੁੱਜਣ ਤੇ ਸਵਾਗਤ ਕੀਤਾ ਗਿਆ। ਇਸ ਮੌਕੇ ਇਹਨਾਂ ਅਧਿਆਪਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਬਹੁਤ ਮਾਣ ਹੈ ਕਿ ਉਹਨਾਂ ਦਾ ਇਹ ਖਿਡਾਰੀ ਅੰਤਰਰਾਸ਼ਟਰੀ ਪੱਧਰ ਤੇ ਚਮਕਿਆ ਹੈ, ਜਿਸ ਨੇ ਪੂਰੇ Punjab ਅਤੇ ਦੇਸ਼ ਦਾ ਮਾਣ ਵਧਾਇਆ ਹੈ।
ਇਹ ਬਹੁਤ ਵਧੀਆ ਲੱਗ ਰਿਹਾ ਜੀ, ਅੱਜ School ਪਹੁੰਚੇ ਆ, ਸਵਾਗਤ ਕੀਤਾ ਉਹਨਾਂ ਨੇ ਸਾਰਿਆਂ ਦਾ ਤੇ ਬੱਚੇ ਮਤਲਬ ਕਿ ਬੜੇ ਮਤਲਬ ਕਿ ਬੈਠੇ ਸੀ ਉਹਨਾਂ ਚਿਰ ਦੇ ਤੇ ਚੀਫ ਗੈਸਟ ਆਏ ਤੇ ਸਾਡੇ ਕੋਚ ਸਾਹਿਬ ਨੇ ਬਹੁਤ ਮਤਲਬ ਕਿ ਵਧੀਆ ਕੀਤਾ। ਬਹੁਤ ਮਤਲਬ ਖੁਸ਼ੀ ਹੈ ਮੈਨੂੰ ਜੀ ਇਸ।
ਕਿੱਥੇ ਖੇਡਣ ਗਏ ਸੀ ਤੇ ਕਿਹੜਾ ਮੈਡਲ ਜਿੱਤ ਕੇ ਲਿਆਏ ਤੁਸੀਂ?
ਅਸੀਂ ਚਾਈਨਾ ਗਏ ਸੀ ਜੀ ਖੇਡਣ ਤੇ ਏਸ਼ੀਅਨ ਚੈਂਪੀਅਨਸ ਟਰੋਫੀ ਹੈ ਜੀ ਟੂਰਨਾਮੈਂਟ ਦਾ ਨਾਮ, ਤੇ ਫਾਈਨਲ ਮੈਚ ਦੇ ਚਾਈਨਾ ਨਾਲ ਖੇਡ ਕੇ ਇੱਕ ਜ਼ੀਰੋ ਨਾਲ ਵਿਨ ਕਰਕੇ ਆਏ ਹਾਂ।
ਤੇ India ਟੀਮ ਸਾਰੇ ਮੈਚਾਂ 'ਚ ਵਿਜੇਤਾ ਰਹੀ। ਪਹਿਲਾ ਮੈਚ ਵੀ ਚੀਨ ਨੂੰ ਹਰਾਇਆ ਤਿੰਨ ਜ਼ੀਰੋ ਦੇ ਨਾਲ, ਲਾਸਟਲਾ ਮੈਚ ਵੀ ਹੀ ਚੀਨ ਦੇ ਨਾਲ ਹੀ ਸੀ। ਤੇ ਇੱਕ ਚੀਜ਼ ਦੇਖਣ ਨੂੰ ਮਿਲੀ ਕਿ ਪਾਕਿਸਤਾਨ ਦੀ ਟੀਮ ਹੈ ਜੋ ਉਹ ਚੀਨ ਨੂੰ ਸਪੋਰਟ ਕਰਦੀ ਹੋਈ ਨਜ਼ਰ ਆ ਰਹੀ ਸੀ। ਉਹਨਾਂ ਦੇ ਪਲੇਅਰ ਚੀਨ ਦੇ ਝੰਡੇ ਫੜ ਕੇ ਗਰਾਊਂਡ 'ਚ ਵਿੱਚ ਬੈਠੇ ਸੀ। ਤੁਸੀਂ ਦੇਖੇ ਸੀ ਉਹ ਜੀ?
ਨਹੀਂ ਜੀ, ਅਸੀਂ ਉਦੋਂ ਮਤਲਬ ਕਿ ਫੋਕਸ ਸਾਰਾ ਮੈਚ ਦੇ ਉੱਤੇ ਸੀ। ਅਸੀਂ ਜਦੋਂ ਬਾਅਦ ਚ ਮਤਲਬ ਕਿ ਜਦੋਂ ਜਿੱਤ ਕੇ ਚਾਰ ਪੰਜ ਦਿਨ ਬਾਅਦ ਉਹ ਜਾ ਕੇ ਫੋਟੋ ਵੇਖੀ ਹੈ। ਇੰਨਾ ਕੋਈ ਵੱਡਾ ਵੱਡਾ- ਵੱਡਾ ਇਸ਼ੂ ਨਹੀਂ ਹੈ ਜੀ।
ਤੇ ਇਹ School ਦੇ ਵਿੱਚ ਤੁਸੀਂ ਕਿੰਨਵੀਂ ਤੱਕ ਪੜ੍ਹੇ ਜੇ ਤੇ ਕਿੰਨਾ ਸਮਾਂ ਪੜ੍ਹੇ ਜੇ ਇਸ School ਦੇ ਵਿੱਚ?
ਮੈਂ ਜੀ ਚਾਰ ਸਾਲ ਪੜ੍ਹਿਆ ਜੀ School 'ਚ ਤੇ ਬਹੁਤ ਵਧੀਆ ਸਮਾਂ ਗਿਆ ਜੀ ਮੇਰਾ School ਦੇ ਵਿੱਚ।
ਅੱਜ ਤੁਸੀਂ School ਪਹੁੰਚੇ, ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ?
ਪੂਰਾ ਬਹੁਤ ਮਾਣ ਮਹਿਸੂਸ ਹੁੰਦਾ ਜੀ, ਸਾਰੇ ਇੰਨੇ ਸਪੋਰਟਿਵ ਹੈ ਜੀ ਬਹੁਤ।
India ਟੀਮ 'ਚ ਤੁਸੀਂ ਕਦੋਂ ਦਾ ਖੇਡਦੇ ਪਏ ਜੇ?
ਮੈਨੂੰ ਪੰਜ ਸਾਲ ਹੋ ਗਏ ਜੀ। ਹਾਂਜੀ।
ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ ਤੁਸੀਂ?
ਬੱਚਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਹਾਂ ਜੀ, ਮਿਹਨਤ ਕਰੋ ਠੋਕ ਕੇ, ਰੱਬ ਦਾ ਨਾਮ ਲਓ, ਘਰਦਿਆਂ ਦੇ ਆ- ਆ- ਆਦਰ ਸਤਿਕਾਰ ਕਰੋ ਤੇ ਗੁੱਡੀ ਆਪੇ ਚੜ੍ਹੇਗੀ ਜੀ।
ਸਪੋਰਟਸ ਨਾਲ ਜੁੜਨ ਦਾ ਉਹਨਾਂ ਨੂੰ ਮੈਸੇਜ ਦੋਗੇ ਜੀ?
ਸਪੋਰਟਸ ਨਾਲ ਜ਼ਰੂਰ ਜੁੜਨ ਜੀ, ਗਰਾਊਂਡ ਜਾਣ, ਟਾਈਮ ਸਪੈਂਡ ਕਰਨ ਸਪੋਰਟਸ ਦੇ ਵਿੱਚ। ਜਦੋਂ ਮਤਲਬ ਕਿ ਫੋਨ ਫਾਨ ਵੀ ਚਲਾਉਂਦੇ ਹੋ, ਸਪੋਰਟਸ ਵੱਲ ਜ਼ਿਆਦਾ ਧਿਆਨ ਦੇਣ ਬਾਕੀ ਚੀਜ਼ਾਂ ਨਾਲੋਂ, ਗਾਂਹ ਜਾ ਕੇ ਕੰਮ ਆਏਗਾ ਜੀ।
ਮੇਰਾ ਨਾਮ ਡਾਕਟਰ ਕੁਲਜਿੰਦਰ ਸਿੰਘ ਜੀ ਤੇ ਮੇਰੇ ਨਾਲ ਸਰਦਾਰ ਸਲਵਿੰਦਰ ਸਿੰਘ ਰੰਧਾਵਾ ਨੇ। ਅਸੀਂ ਦੋਵੇਂ ਐਮ School ਆਫ ਐਮੀਨੈਂਸ ਦੇ ਵਿੱਚ ਸਰੀਰ ਸਿੱਖਿਆ ਦੇ ਸਟਾਫ ਹਾਂ ਤੇ ਇਹ Araijeet Singh Hundal, ਜਿਹੜਾ ਕਿ ਇਸ School ਦਾ ਸਟੂਡੈਂਟ ਹੈ, ਉਹ ਸਾਲ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਇੱਕੀ ਤੱਕ ਜਿਹੜਾ ਸਾਡੇ ਕੋਲ ਇੱਥੇ ਰਿਹਾ ਵਾ, ਪਲੱਸ ਟੂ ਕਰਕੇ ਗਿਆ ਵਾ। ਸੋ ਇਹ ਬੱਚੇ ਨੇ ਏਸ਼ੀਅਨ ਚੈਂਪੀਅਨਸ਼ਿਪ ਦੇ ਵਿੱਚ ਆਪਣਾ ਗੋਲਡ ਮੈਡਲ ਹਾਸਲ ਕੀਤਾ ਤੇ ਅੱਜ ਅ, ਅੰਮ੍ਰਿਤਸਰ ਵਿੱਚ ਆਇਆ ਹੋਇਆ ਸੀ ਤੇ ਫਿਰ ਅਸੀਂ ਅੱਜ School ਵਿੱਚ ਬੁਲਾ ਕੇ ਉਹਦਾ Welcome ਕੀਤਾ ਜੀ।
ਕਿੰਨਾ ਕੁ ਮਾਣ ਮਹਿਸੂਸ ਹੁੰਦਾ ਇਸ ਤਰ੍ਹਾਂ ਦੇ ਪਲੇਅਰ ਜਿਹੜੇ Hockey ਦੇ ਵਿੱਚ ਨਿਕਲਣ?
ਹਾਂਜੀ, ਬਿਲਕੁਲ, ਬਹੁਤ ਵੱਡੀ ਔਰ ਮਾਣ ਵਾਲੀ ਗੱਲ ਹੈ ਜੀ School ਲਈ, ਕਿਉਂਕਿ School ਨੇ ਅ, ਇੱਕ ਅੰਤਰਰਾਸ਼ਟਰੀ ਖਿਡਾਰੀ ਜਿਹੜਾ ਉਹ ਪੈਦਾ ਕੀਤਾ ਹੈ ਔਰ ਉਹ ਖਿਡਾਰੀ ਜਿਹੜਾ ਬਹੁਤ ਹੀ ਮਾਣਮੱਤੀ ਹਾਸਲ ਕਰ ਰਿਹਾ ਇੰਟਰਨੈਸ਼ਨਲ ਲੈਵਲ ਤੇ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ, ਖੇਲਾਂ ਤੋਂ ਦੂਰ ਹੁੰਦੇ ਜਾ ਰਹੇ?
ਨੌ- ਨੌਜਵਾਨਾਂ ਨੂੰ ਸਿਰਫ ਇਹੀ ਮੈਸੇਜ ਹੈ ਵੀ ਆਪਣੇ ਆਪ ਨੂੰ ਗਰਾਊਂਡ ਦੇ ਨਾਲ ਜੋੜੋ। ਇਹੀ ਢੰਗ ਹੈ ਜਿਹੜਾ ਤੁਹਾਨੂੰ ਫਿਜ਼ੀਕਲ ਫਿਟ ਕਰਦਾ, ਮੈਂਟਲੀ ਫਿਟ ਕਰਦਾ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।